ਇੱਕ ਦਿਨ ਮਨ ਵਿੱਚ ਉੱਠੀਆਂ ਇੱਛਾਵਾਂ ਨੀ, ਸਮਾਜ ਨੂੰ ਸੁਧਾਰਨੇ 'ਚ ਯੋਗਦਾਨ ਪਾਵਾਂ ਨੀ। ਇੱਕ ਦਿਨ ਮਨ ਵਿੱਚ ਉੱਠੀਆਂ ਇੱਛਾਵਾਂ ਨੀ, ਸਮਾਜ ਨੂੰ ਸੁਧਾਰਨੇ 'ਚ ਯੋਗਦਾਨ ਪਾਵਾਂ ਨੀ। ਪੱਗ ਬੰਨ੍ਹਦਾ ਹੀ ਸੋਚਾਂ, ਇਹ ਸ਼ੁਰੂ ਕਿੱਥੋਂ ਕਰਾਂ। ਪੱਗ ਬੰਨ੍ਹਦਾ ਹੀ ਸੋਚਾਂ, ਇਹ ਸ਼ੁਰੂ ਕਿੱਥੋਂ ਕਰਾਂ। ਦੇਖਾਂ ਸ਼ੀਸ਼ੇ ਵਿੱਚ ਹੁੰਦਾ ਮੈਂ ਤਿਆਰ ਥੋੜ੍ਹਾ ਥੋੜ੍ਹਾ। ਉਹ ਦੁਨੀਆ ਸੁਧਾਰਨੀ ਤਾਂ ਮਗਰੋਂ ਸੁਧਾਰੀਂ, ਪਹਿਲਾਂ ਸ਼ੀਸ਼ੇ ਵਾਲੇ ਬੰਦੇ ਨੂੰ ਸੁਧਾਰ ਥੋੜ੍ਹਾ ਥੋੜ੍ਹਾ। ਉਹ ਦੁਨੀਆ ਸੁਧਾਰਨੀ ਤਾਂ ਮਗਰੋਂ ਸੁਧਾਰੀਂ, ਪਹਿਲਾਂ ਸ਼ੀਸ਼ੇ ਵਾਲੇ ਬੰਦੇ ਨੂੰ ਸੁਧਾਰ ਥੋੜ੍ਹਾ ਥੋੜ੍ਹਾ। ਖਾਂਦੇ ਪੀਂਦੇ ਰੱਖਿਆ ਨਾ ਸਿਹਤ ਦਾ ਧਿਆਨ ਤੂੰ, ਜੋਖਮ 'ਚ ਪਾਈ ਹੋਈ ਆਪਣੀ ਹੀ ਜਾਨ ਤੂੰ। ਖਾਂਦੇ ਪੀਂਦੇ ਰੱਖਿਆ ਨਾ ਸਿਹਤ ਦਾ ਧਿਆਨ ਤੂੰ, ਜੋਖਮ 'ਚ ਪਾਈ ਹੋਈ ਆਪਣੀ ਹੀ ਜਾਨ ਤੂੰ। ਸੈਰ ਨਾ ਹੀ ਜਿੰਮ, ਨਾ ਤੂੰ ਕਰੇ ਯੋਗਾ ਕਸਰਤ, ਸੱਦਾ ਦੇ ਬਿਮਾਰੀਆਂ ਨੂੰ ਉਡੀਕੇ ਸ਼ਮਸ਼ਾਨ ਤੂੰ। ਵਧ ਗਿਆ ਪੇਟ ਭਾਰ ਗੋਡੇ ਵੀ ਨਹੀਂ ਝੱਲਦੇ, ਵਧ ਗਿਆ ਪੇਟ ਭਾਰ ਗੋਡੇ ਵੀ ਨਹੀਂ ਝੱਲਦੇ, ਖਿਆਲ ਕਰ ਜ਼ਰਾ ਰੰਦਾ ਜਿਹਾ ਮਾਰ ਥੋੜ੍ਹਾ ਥੋੜ੍ਹਾ। ਉਹ ਦੁਨੀਆ ਸੁਧਾਰਨੀ ਤਾਂ ਮਗਰੋਂ ਸੁਧਾਰੀਂ, ਪਹਿਲਾਂ ਸ਼ੀਸ਼ੇ ਵਾਲੇ ਬੰਦੇ ਨੂੰ ਸੁਧਾਰ ਥੋੜ੍ਹਾ ਥੋੜ੍ਹਾ। ਪਹਿਲਾਂ ਸ਼ੀਸ਼ੇ ਵਾਲੇ ਬੰਦੇ ਨੂੰ ਸੁਧਾਰ ਥੋੜ੍ਹਾ ਥੋੜ੍ਹਾ। ਚੱਲ ਆਪਣੇ ਹੀ ਅੰਦਰੋਂ ਜ਼ਮੀਰ ਜ਼ਰਾ ਲੱਭ ਵੇ, ਚੱਲ ਆਪਣੇ ਹੀ ਅੰਦਰੋਂ ਜ਼ਮੀਰ ਜ਼ਰਾ ਲੱਭ ਵੇ, ਮਨ ਵਿੱਚ ਮੈਲ ਉਂਝ ਚਿਹਰੇ ਤੋਂ ਬਣੇ ਰੱਬ ਵੇ। ਇਮਾਨਦਾਰੀ ਲੱਖਾਂ ਦੀ ਤੂੰ ਲੋਕਾਂ ਨੂੰ ਦਿਖਾਵੇਂ ਬਸ, ਪਰ ਉਹ ਗਰੀਬ ਦਾ ਰੁਪਈਆ ਲਿਆ ਦੱਬ ਵੇ। ਬਾਣੀ ਕਹੇ ਹੱਕ ਨਾ ਪਰਾਇਆ ਕਦੇ ਖਾਈਏ, ਬਾਣੀ ਕਹੇ ਹੱਕ ਨਾ ਪਰਾਇਆ ਕਦੇ ਖਾਈਏ, ਅਸਲੀ ਧਰਮ ਮੋੜਿਆ ਕਰ ਉਧਾਰ ਥੋੜ੍ਹਾ ਥੋੜ੍ਹਾ। ਉਹ ਦੁਨੀਆ ਸੁਧਾਰਨੀ ਤਾਂ ਮਗਰੋਂ ਸੁਧਾਰੀਂ, ਪਹਿਲਾਂ ਸ਼ੀਸ਼ੇ ਵਾਲੇ ਬੰਦੇ ਨੂੰ ਸੁਧਾਰ ਥੋੜ੍ਹਾ ਥੋੜ੍ਹਾ। ਪਹਿਲਾਂ ਸ਼ੀਸ਼ੇ ਵਾਲੇ ਬੰਦੇ ਨੂੰ ਸੁਧਾਰ ਥੋੜ੍ਹਾ ਥੋੜ੍ਹਾ।
ਕੱਲ੍ਹ ਤੇਰੇ ਕੋਲ ਆਇਆ ਮੰਗਤਾ ਗਰੀਬ ਜੋ, ਤੋਰ ਦਿੱਤਾ ਖਾਲੀ ਹੱਥ ਸਭ ਦੇਖ ਕੇ ਕਰੀਬ ਜੋ। ਕੱਲ੍ਹ ਤੇਰੇ ਕੋਲ ਆਇਆ ਮੰਗਤਾ ਗਰੀਬ ਜੋ, ਤੋਰ ਦਿੱਤਾ ਖਾਲੀ ਹੱਥ ਸਭ ਦੇਖ ਕੇ ਕਰੀਬ ਜੋ। ਕਿਹਦਾ ਚਿੱਤ ਕਰਦਾ ਹੈ ਮੰਗਣੇ ਨੂੰ ਦਰ ਦਰ, ਭੁੱਖਾ ਹੋਣਾ ਬੱਚਾ ਸ਼ਾਇਦ ਉਸ ਦਾ ਨਸੀਬ ਜੋ। ਜਦ ਗੋਲਕਾਂ 'ਚ ਪਾਵੇਂ ਨੋਟ ਵੱਡਾ ਹੀ ਚੜ੍ਹਾਵੇਂ, ਜਦ ਗੋਲਕਾਂ 'ਚ ਪਾਵੇਂ ਨੋਟ ਵੱਡਾ ਹੀ ਚੜ੍ਹਾਵੇਂ, ਜੇ ਰੱਬ ਸਿੱਧਾ ਮੰਗੇ ਉਹ ਵੀ ਹੱਕਦਾਰ ਥੋੜ੍ਹਾ ਥੋੜ੍ਹਾ। ਉਹ ਦੁਨੀਆ ਸੁਧਾਰਨੀ ਤਾਂ ਮਗਰੋਂ ਸੁਧਾਰੀਂ, ਪਹਿਲਾਂ ਸ਼ੀਸ਼ੇ ਵਾਲੇ ਬੰਦੇ ਨੂੰ ਸੁਧਾਰ ਥੋੜ੍ਹਾ ਥੋੜ੍ਹਾ। ਪਹਿਲਾਂ ਸ਼ੀਸ਼ੇ ਵਾਲੇ ਬੰਦੇ ਨੂੰ ਸੁਧਾਰ ਥੋੜ੍ਹਾ ਥੋੜ੍ਹਾ। ਝੂਠ ਬੋਲ ਫੋਨਾਂ 'ਤੇ ਤੂੰ ਲਾਏ ਕਾਹਤੋਂ ਲਾਰਿਆ, ਸੱਚ ਦੇ ਪੁਜਾਰੀਆ ਵੇ ਸੱਚ ਹੀ ਵਿਸਾਰਿਆ। ਝੂਠ ਬੋਲ ਫੋਨਾਂ 'ਤੇ ਤੂੰ ਲਾਏ ਕਾਹਤੋਂ ਲਾਰਿਆ, ਸੱਚ ਦੇ ਪੁਜਾਰੀਆ ਵੇ ਸੱਚ ਹੀ ਵਿਸਾਰਿਆ। ਨਿੱਤ ਦੇਖ ਤੂੰ ਫੁਟੇਜ ਆਪਣੇ CCTV ਦੀ, ਤੇ ਪੁੱਛ ਆਪਣੇ ਆਪ ਤੋਂ ਸਮਾਂ ਕਿਵੇਂ ਗੁਜ਼ਾਰਿਆ। ਨਿਕੰਮੇ ਇਕਬਾਲ, ਨਿਕੰਮੇ ਇਕਬਾਲ ਨਾ ਲੈ ਹਲਕੇ 'ਚ ਸਾਰਿਆਂ ਨੂੰ, ਨਿਕੰਮੇ ਇਕਬਾਲ ਨਾ ਲੈ ਹਲਕੇ 'ਚ ਸਾਰਿਆਂ ਨੂੰ, ਅਗਲੇ ਵਾਂਗ ਤੂੰ ਵੀ ਬਣ ਸਮਝਦਾਰ ਥੋੜ੍ਹਾ ਥੋੜ੍ਹਾ। ਉਹ ਦੁਨੀਆ ਸੁਧਾਰਨੀ ਤਾਂ ਮਗਰੋਂ ਸੁਧਾਰੀਂ, ਉਹ ਪਹਿਲਾਂ ਸ਼ੀਸ਼ੇ ਵਾਲੇ ਬੰਦੇ ਨੂੰ ਸੁਧਾਰ ਥੋੜ੍ਹਾ ਥੋੜ੍ਹਾ। ਪਹਿਲਾਂ ਸ਼ੀਸ਼ੇ ਵਾਲੇ ਬੰਦੇ ਨੂੰ ਸੁਧਾਰ ਥੋੜ੍ਹਾ ਥੋੜ੍ਹਾ। Thank you.